ਕੀ ਤੁਸੀਂ ਪੰਜਾਬੀ ਪੜ੍ਹ ਸਕਦੇ ਹੋ? ਕੱਲੀ ਬੋਲ ਹੀ ਸਕਦੇ ਹੋ? ਪਹਿਲੇ ਮੈਂ ਪੰਜਾਬੀ ਬੋਲ ਹੀ ਸਕਦਾ ਸੀ, ਹੁਣ ਮੈਂ ਪੜ੍ਹ ਵੀ ਸਕਦਾ। ਹੈਲੋ, ਸਤਿ ਸ੍ਰੀ ਅਕਾਲ ਸਾਰੇ ਜੀ। ਇਹ ਨਾਮ ਆ ਬੁੱਕ ਦਾ ਕਾਇਦਾ, ਇਹਦਾ ਨਾਮ ਆ ਪਹਿਲੀ ਕਿਤਾਬ। ਮੇਰੇ ਪਾਪਾ ਜੀ ਦੇ ਦੋਸਤਾਂ ਨੇ ਲਿਖੀ ਆ, ਬੜੀ ਵਧੀਆ ਕਿਤਾਬ ਆ। 15 ਕੁ ਦਿਨ ਹੋ ਗਏ ਮੈਨੂੰ ਪੜ੍ਹਨ ਨੂੰ। ਔਰ ਮੈਨੂੰ ਬਸ ਪੰਜਾਬੀ ਪਤਾ ਲੱਗ ਗਈ ਪੜ੍ਹਨਾ ਕਿਵੇਂ। ਊੜਾ, ਊੜੇ ਨੂੰ ਦਲੈਂਕੜ ਠੱਠਾ, ਊਠ।
ਹਾਂਜੀ। ਆੜਾ।
ਐਰਾ, ਆੜਾ, ਆੜਾ, ਰਾਰਾ, ਲੱਲਾ, ਐਰਲ।
ਹਾਂਜੀ।
ਈੜੀ, ਈੜੀ ਨੂੰ ਸਿਹਾਰੀ, ਅੱਧਕ, ਈੜੀ ਨੂੰ ਅੱਧਕ, ਟੈਂਕਾ, ਇੱਟ। ਚਾਰ।
ਹਾਂਜੀ।
ਪਹਿਰ।
ਪਹਿਰ, ਚਾਰ ਪਹਿਰ।
ਚਾਰ ਪਹਿਰ ਰਾਤ। ਚਾਰ ਪਹਿਰ, ਚਾਰ ਪਹਿਰ ਚਾਨਣ।
ਆਹ ਹੁਣ ਪੰਜਾਬੀ ਦੀ ਕਿਤਾਬ ਹੈ ਤੇ ਇਹਦੇ ਚ ਮੈਨੂੰ ਆਹ ਮੂਹਰਲੇ ਪਾਸੇ ਦੱਸ ਕੀ ਲਿਖਿਆ?
ਮਾਲਵੇ ਦੀਆਂ ਲੋਕ ਕਹਾਣੀਆਂ, ਨਵਦੀਪ ਸਿੰਘ ਸਿੱਧੂ।
ਵਾਹ, ਸ਼ਾਬਾਸ਼। ਪਹਿਲੀ ਕਿਤਾਬ ਹੈ ਠੇਠ ਪੰਜਾਬੀ ਦੀ ਤੇ ਬਾਈ ਤੇਜੇ ਹੋਰਾਂ ਨੇ ਇਹ ਲਿਖਿਆ ਸੀਗਾ ਉਦੋਂ। ਤੇ ਮੈਂ ਕਹਿੰਦਾ ਵੀ ਇਹ ਜਿਹੜਾ ਕਾਇਦਾ ਨਾ, ਕੁੱਜੇ 'ਚ ਸਮੁੰਦਰ ਹੈ ਇਸ ਚੀਜ਼ ਦਾ। ਮੇਰਾ ਖੁਦ ਦਾ ਤਜਰਬਾ ਇਹ ਹੈ ਵੀ ਇਹਨੇ 15 ਦਿਨ ਲਾਏ ਆ। 15 ਚੋਂ ਵੀ ਕਦੇ ਚੱਕ ਲਿਆ, ਕਦੇ ਰੱਖ ਲਿਆ, ਕਦੇ ਰੱਖ ਲਿਆ, ਕਦੇ ਆਏਂ 15-20 ਲਾ ਲਓ। 20 ਦਿਨਾਂ ਦੇ ਵਿੱਚ ਵਿੱਚ ਇਹ ਅੱਖਰ ਠਾਉਣ ਲੱਗ ਪਿਆ ਸਾਰੇ ਪੰਜਾਬੀ ਦੇ। ਆਹ ਜਿਵੇਂ ਮੈਂ ਹੁਣ ਤੁਹਾਨੂੰ ਦੱਸ ਦਿੰਦਾ, ਆਪੇ ਹੀ ਦੇਖ ਲਿਓ। ਆ ਪੂਰਾ ਹੀ ਆ ਪੜ੍ਹ ਕੇ ਲਿਖਿਆ ਉੱਪਰਲੇ ਪਾਸੇ।
ਪੋ।
ਹਾਂ, ਉੱਚੀ ਬੋਲ।
ਪੋਰਸ ਤਾਂ।
ਤੇ।
ਤੇ।
ਹਾਂ।
ਸਿਕੰਦਰ।
ਹਾਂ।
ਸਿਕੰਦਰ।
ਵਾਹ, ਹਾਂਜੀ, ਪੋਰਸ ਤੇ ਸਿਕੰਦਰ।
ਪੋਰਸ ਤੇ ਸਿਕੰਦਰ।
ਐਂ ਅੱਖਰ ਠਾਉਣ ਲੱਗ ਪਿਆ ਇਹ। ਇਹ ਕਾਇਦੇ ਆਪਾਂ ਨਾ ਪੰਜਾ ਇੱਥੇ ਕੋਸ਼ਿਸ਼ ਕਰਦੇ ਆਂ। ਵੈਸੇ ਪਹਿਲਾਂ ਬਹੁਤ ਵੰਡੇ ਇਹ ਆ। ਇਹਨਾਂ ਦਾ ਨੰਬਰ ਵੀ ਲਿਖਿਆ ਇਹਦੇ ਤੇ, ਤੇ ਉਹਨਾਂ ਦਾ ਫੋਨ ਨੰਬਰ ਹੈ ਤੇ ਈਮੇਲ ਹੈ, ਸਭ ਕੁਝ ਹੈ, ਕਿੱਥੋਂ ਮੰਗਵਾ ਸਕਦੇ ਹੋ ਤੁਸੀਂ। ਤੇ ਕੋਸ਼ਿਸ਼ ਕਰਾਂਗੇ ਅਸੀਂ ਵੀ ਇੱਥੇ ਐਤਕੀਂ ਐਡੀਲੇਡ 'ਚ ਕਾਇਦਾ ਜ਼ਰੂਰ ਮੰਗਵਾਉਣਾ। ਤੇ ਇਹ ਬਸ ਇੱਕ ਪੁੰਨ ਦਾ ਕੀ ਸੁਗਾਤ ਹੀ ਆ ਇੱਕ, ਜਿਹਨੇ ਇਹ ਸਿੱਖ ਲਿਆ ਨਾ, ਬਸ ਉਹ ਪਹਿਲੀ, ਉਹ ਕਾਫੀ ਹੱਦ ਤੱਕ ਤੁਹਾਨੂੰ ਪੰਜਾਬੀ ਹੈ ਜਿਹੜੀ ਇਹਦੇ ਵਿੱਚ ਮਿਲ ਜੂਗੀ ਸਿੱਖਣ ਲਈ। ਤੇ ਉਹ ਸ਼ਬਦ ਆ ਜਿਹੜੇ ਅਸੀਂ ਕਦੇ ਭੁੱਲ ਗਏ ਸੀਗੇ, ਉਹ ਸਾਨੂੰ ਇਹ ਪੁਰਾਣੇ ਸ਼ਬਦ, ਬਹੁਤ ਵਧੀਆ ਭੰਡਾਰ ਆ ਜਿਹੜਾ ਉਹ ਸ਼ਬਦਾਂ ਦਾ ਇਹਦੇ ਵਿੱਚ ਹੈ। ਸ਼ੁਕਰੀਆ ਜੀ, ਧੰਨਵਾਦ।